ਅਹ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਸਾਰੇ ਦੇ ਸਾਰੇ ਮੈਡੀਕਲ ਡਿਸਟ੍ਰਿਕਟ ਹਸਪੀਟਲ ਜਿੰਨੇ ਵੀ ਹੈ ਪੰਜਾਬ ਦੇ, ਉਹਨਾਂ ਦੇ ਵਿੱਚ ਲਿਕੁਇਡ ਦੇ ਸਟੋਰੇਜ ਟੈਂਕ ਵੀ ਲੱਗੇ ਹੋਏ ਹਨ।
ਅੱਛਾ।
ਔਰ ਪਿਛਲੇ ਤਿੰਨ ਸਾਲ, ਸਾਢੇ ਤਿੰਨ ਸਾਲ, ਚਾਰ ਸਾਲ ਤੋਂ ਇਹ ਟੈਂਕ ਲੱਗੇ ਹੋਏ ਹੈ, ਲੇਕਿਨ ਇਹ ਟੈਂਕ ਚੱਲ ਨਹੀਂ ਰਹੇ।
ਕਿੰਨੀ ਉਹਦੀ ਕਪੈਸਿਟੀ ਕਿੰਨੀ ਕੁ ਹੁੰਦੀ ਹੈ ਲਿਕੁਇਡ ਸਟੋਰੇਜ ਟੈਂਕ ਦੀ?
ਇਸ ਵੇਲੇ ਇਹ ਕੋਈ ਕਿਤੇ ਵੱਡੇ ਹਸਪੀਟਲਾਂ 'ਚ ਦਸ ਗਿਆਰਾਂ ਹਜ਼ਾਰ ਕਿਊਬਿਕ ਮੀਟਰ ਦੇ ਵੀ ਲੱਗੇ ਆ, ਲੀਟਰ ਦੇ ਵੀ ਲੱਗੇ ਆ, ਕਈ ਜਗ੍ਹਾ ਤੇ ਛੇ ਹਜ਼ਾਰ ਲੀਟਰ ਦੇ ਵੀ ਲੱਗੇ ਆ।
ਅੱਛਾ।
ਲੇਕਿਨ ਸਾਰੇ ਬਾਈ ਦੇ ਬਾਈ ਹਸਪਤਾਲਾਂ 'ਚ ਲੱਗੇ ਹੋਏ ਆ।
ਲੱਗੇ ਹੋਏ, ਅੱਛਾ।
ਸਾਡਾ ਕਹਿਣਾ ਇਹ ਹੈ, as a manufacturer, as a support system Punjab ਦੀ ਜਿਹੜੀ ਚਾਹੀਦੀ ਹੈ, ਅਸੀਂ ਗਾਈਡ ਕਰਨ ਨੂੰ ਵੀ ਤਿਆਰ ਹਾਂ। ਜਿਵੇਂ ਇਹਨਾਂ ਦੇ ਪੀਐਸਏ ਪਲਾਂਟ ਨੂੰ ਟ੍ਰੇਨਿੰਗ ਦੀ ਲੋੜ ਹੈ, ਉਹਦੇ ਵਾਸਤੇ ਵੀ ਅਸੀਂ ਕੋਈ ਹੈਲਪ ਕਰਨ ਨੂੰ ਤਿਆਰ ਹਾਂ ਕਿ ਵੀ ਟੈਕਨੀਕਲ ਬੰਦੇ ਕਿਸ ਤਰ੍ਹਾਂ ਉਹਨੂੰ ਚਲਾਉਣ।
ਜੀ।
ਲੇਕਿਨ ਅਲਟੀਮੇਟਲੀ ਪੰਜਾਬ ਸਰਕਾਰ ਦੇ ਜਿੰਨੇ ਹਸਪੀਟਲ, ਉਹਨਾਂ ਵਿੱਚ ਲਿਕੁਇਡ ਮੈਡੀਕਲ ਆਕਸੀਜਨ ਟੈਂਕਾਂ ਦੇ ਥਰੂ ਜਾਣੀ ਚਾਹੀਦੀ ਹੈ।